ਇਸ ਵੇਲੇ ਕੇਂਦਰ ਦੀ ਮੋਦੀ ਸਰਕਾਰ ਆਪਣੇ ਫੈਸਲਿਆਂ ਉੱਤੇ ਟਿਕੇ ਰਹਿਣ ਦੇ ਲਈ ਮਸ਼ਹੂਰ ਰਹੀ ਹੈ, ਪਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇਹ ਲੱਗਦਾ ਹੈ ਕਿ ਹੁਣ ਇਹ ਹਠ ਨਾਲ ਨਹੀਂ, ਸਮਝ ਨਾਲ ਕੰਮ ਲੈਣਾ ਚਾਹੁੰਦੀ ਹੈ। ਇਸ ਲਈ ਇਹੋ ਜਿਹੇ ਕਦਮ ਜਾਂ ਫਿਰ ਫੈਸਲੇ ਵਾਪਸ ਲਏ ਜਾ ਰਹੇ ਨੇ ਜੋ ਬਿਨਾਂ ਕਾਰਨ ਵਿਵਾਦ ਪੈਦਾ ਕਰ ਸਕਦੇ ਨੇ ਜਾਂ ਲੋਕਾਂ ਦੇ ਵਿੱਚ ਸਰਕਾਰ ਦੀ ਨੀਤੀ ਬਾਰੇ ਸ਼ੱਕ ਪੈਦਾ ਕਰ ਸਕਦੇ ਨੇ। ਇਸ ਦੀ ਇੱਕ ਤਾਜ਼ਾ ਮਿਸਾਲ ਸਾਹਮਣੇ ਆਈ ਹੈ। ਦੂਰ ਸੰਚਾਰ ਵਿਭਾਗ ਦੀ ਐਪ ਇੱਕ sanchar saathi, ਜਿਸ ਦੇ ਬਾਰੇ ਭਾਜਪਾ ਜਾਂ ਕੇਂਦਰ ਸਰਕਾਰ ਨੇ ਆਪਣਾ ਹੁਕਮ ਵਾਪਸ ਲੈ ਲਿਆ, ਉਹ ਇਹਦੀ ਮਿਸਾਲ ਹੈ। ਹੁਣ ਸਵਾਲ ਪੈਦਾ ਇਹ ਹੁੰਦਾ ਕਿ ਕੀ ਵਿਵਾਦਾਂ ਜਾਂ ਲੋਕਾਂ ਦੇ ਸ਼ੱਕ ਕਾਰਨ ਸਰਕਾਰ ਆਪਣੇ ਕੁਝ ਫੈਸਲੇ ਪਿੱਛੇ ਹਟਾ ਰਹੀ ਹੈ? ਕੀ ਇਹ ਕਦਮ ਦੱਸਦਾ ਹੈ ਕਿ ਸਰਕਾਰ ਹੁਣ ਜਨਤਾ ਦੀ ਆਵਾਜ਼ ਨੂੰ ਵੱਧ ਤਰਜੀਹ ਦੇ ਰਹੀ ਹੈ? ਕੀ ਇਹ ਬਦਲਵਾਂ ਰਵੱਈਆ ਚੋਣਾਂ ਨੂੰ ਧਿਆਨ ਵਿੱਚ ਰੱਖ ਕੇ ਅਪਣਾਇਆ ਜਾ ਰਿਹਾ? ਇਹ ਵੱਡੇ ਸਵਾਲ ਪੈਦਾ ਹੁੰਦੇ ਨੇ ਇਸ ਚੀਜ਼ ਨਾਲ। ਪਰ ਦੂਜੇ ਪਾਸੇ ਮੋਦੀ ਸਰਕਾਰ ਆਪਣੇ ਫੈਸਲਿਆਂ ਉੱਤੇ ਦ੍ਰਿੜ ਰਹਿਣ ਦੇ ਲਈ ਜਾਣੀ ਜਾਂਦੀ ਹੈ, ਪਰ ਜੇ ਦੇਖਿਆ ਜਾਵੇ ਤਾਂ ਪਿਛਲੇ ਕੁਝ ਮਹੀਨਿਆਂ ਤੋਂ ਇਹ ਪ੍ਰਭਾਵ ਉਹਨਾਂ ਦੇ ਰਹੇ ਨੇ ਕਿ ਹੱਠ ਧਰਮੀ ਨੂੰ ਛੱਡਣਾ ਚਾਹੀਦਾ ਤੇ ਵਿਵਾਦਾਂ ਤੋਂ ਬਚਣਾ ਚਾਹੀਦਾ। ਦੂਰ ਸੰਚਾਰ ਵਿਭਾਗ ਦੇ ਵੱਲੋਂ sanchar saathi app ਬਾਰੇ ਆਪਣਾ ਹੁਕਮ ਵਾਪਸ ਲੈ ਲਿਆ ਗਿਆ। ਇਹ ਵੱਡੀ ਉਦਾਹਰਣ ਹੈ ਕਿ ਭਾਜਪਾ ਹੁਣ ਸਮਝ ਨਾਲ ਕੰਮ ਲੈ ਰਹੀ ਹੈ। ਇਹ ਜਿਹੜਾ ਐਪ ਹੈ ਉਹ ਸਾਈਬਰ ਅਪਰਾਧ ਘਟਾਉਣ ਦੇ ਲਈ ਤੇ ਕੋਈ ਠੱਗੀ ਹੋਣ ਦੇ ਉੱਤੇ ਸ਼ਿਕਾਇਤ ਕਰਨਾ ਆਸਾਨ ਬਣਾਉਣ ਦੇ ਲਈ ਬਣਾਈ ਗਈ ਸੀ, ਤੇ ਕਈ ਦਿਨਾਂ ਤੋਂ ਮੋਬਾਈਲ ਉਪਭੋਗਤਾ ਨੂੰ ਇਹ ਸੁਨੇਹੇ ਆ ਰਹੇ ਸੀ ਕਿ ਆਪਣੇ ਫੋਨ ਦੇ ਵਿੱਚ ਇਸ ਐਪ ਨੂੰ ਇੰਸਟਾਲ ਕਰ ਲਓ। ਇਸ ਦੇ ਨਾਲ ਦੂਰ ਸੰਚਾਰ ਵਿਭਾਗ ਨੇ ਮੋਬਾਈਲ ਕੰਪਨੀਆਂ ਨੂੰ ਇਹ ਵੀ ਹੁਕਮ ਦਿੱਤਾ ਸੀ ਕਿ ਨਵੇਂ ਫੋਨਾਂ ਦੇ ਵਿੱਚ sanchar saathi app ਨੂੰ ਗੂਗਲ ਵਰਗੀਆਂ ਬੁਨਿਆਦੀ ਐਪਾਂ ਦੇ ਵਾਂਗ ਲਾਜ਼ਮੀ ਤੌਰ ਤੇ ਸ਼ਾਮਲ ਕਰ ਦਿੱਤਾ ਜਾਵੇ। ਤਾਂ ਪਰ ਇਹ ਜਿਹੜਾ ਹੁਕਮ ਹੈ ਉਹ ਅਠਾਈ ਨਵੰਬਰ ਨੂੰ ਜਾਰੀ ਹੋਇਆ ਸੀ, ਪਰ ਲੋਕਾਂ ਨੂੰ ਇਸ ਬਾਰੇ ਇੱਕ ਦਸੰਬਰ ਵੀਹ ਸੌ ਪੱਚੀ ਨੂੰ ਪਤਾ ਲੱਗਿਆ ਸੀ। ਆਈਫੋਨ ਬਣਾਉਣ ਵਾਲੀ ਕੰਪਨੀ ਐਪਲ, ਉਹਨੇ sanchar saathi app ਨੂੰ ਲਾਜ਼ਮੀ ਬਣਾਉਣ ਦਾ ਸਾਫ਼-ਸਾਫ਼ ਵਿਰੋਧ ਕੀਤਾ, ਜਾਂ ਸਿੱਧੇ ਸ਼ਬਦਾਂ 'ਚ ਮੈਂ ਇਹ ਗੱਲ ਕਹਿ ਦੇਵਾਂ ਕਿ ਐਪਲ ਨੇ ਇਸ sanchar saathi app ਨੂੰ ਆਪਣੇ ਫੋਨ ਦੇ ਵਿੱਚ ਲਾਂਚ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਐਪਲ ਦਾ ਕਹਿਣਾ ਇਹ ਸੀ ਕਿ ਉਹ ਕਿਸੇ ਵੀ ਸਰਕਾਰੀ ਐਪ ਨੂੰ ਆਪਣੇ ਉਤਪਾਦਾਂ ਦੇ ਵਿੱਚ ਇਸ ਲਈ ਨਹੀਂ ਜੋੜਦੀ ਕਿਉਂਕਿ ਉਹ ਉਪਭੋਗਤਾਵਾਂ ਦੀ ਜਿਹੜੀ ਪ੍ਰਾਈਵੇਸੀ ਹੈ ਉਹਨੂੰ ਨੁਕਸਾਨ ਨਹੀਂ ਪਹੁੰਚਾ ਸਕਦੀ। ਦੂਜਾ, ਐਪਲ ਨੂੰ ਡਰ ਸੀ ਕਿ ਜੇ ਇਹ ਐਪ ਉਸਦੀ ਆਈ ਕਲਾਊਡ ਤਕਨੀਕ ਦੀ ਸੁਰੱਖਿਆ ਤੇ ਰਾਜ਼ਦਾਰੀ ਲਈ ਵੀ ਖਤਰਾ ਬਣ ਸਕਦੀ ਹੈ। ਤੇ ਹੁਣ ਇੱਥੇ ਗੱਲ ਧਿਆਨ ਦੇਣ ਵਾਲੀ ਇਹ ਬਣ ਜਾਂਦੀ ਹੈ ਕਿ ਐਪਲ ਆਪਣੇ ਜ਼ਿਆਦਾਤਰ ਆਈਫੋਨ ਤੇ ਹੋਰ ਡਿਜੀਟਲ ਉਤਪਾਦ ਭਾਰਤ ਵਿੱਚ ਹੀ ਵੱਡੇ ਪੱਧਰ ਉੱਤੇ ਬਣਾਉਂਦੀ ਹੈ, ਤੇ ਐਪਲ ਦੀ ਇਹ ਦਲੀਲ ਹੀ ਗੂਗਲ ਦੇ ਰੁੱਖ ਦਾ ਆਧਾਰ ਬਣ ਗਈ, ਕਿਉਂਕਿ ਗੂਗਲ ਨੇ ਵੀ ਇਹਦੇ ਉੱਤੇ ਸਵਾਲ ਚੁੱਕੇ ਨੇ। ਗੂਗਲ ਨੇ ਖੁੱਲ੍ਹਾ ਟਕਰਾਅ ਤਾਂ ਨਹੀਂ ਕੀਤਾ, ਪਰ ਇਹ ਸੰਕੇਤ ਜ਼ਰੂਰ ਦਿੱਤਾ ਸੀ ਕਿ ਜੇਕਰ ਦੂਰ ਸੰਚਾਰ ਵਿਭਾਗ ਜਬਰੀ ਤੌਰ ਤੇ ਇਹ ਹੁਕਮ ਲਾਗੂ ਕਰਨਾ ਚਾਹੇਗਾ ਤਾਂ ਫਿਰ ਉਹ ਇਸ ਨੂੰ ਅਦਾਲਤ ਵਿੱਚ ਚੁਣੌਤੀ ਦੇ ਸਕਦੇ ਨੇ।
ਇਹਨਾਂ ਦੋ ਵੱਡੀਆਂ ਕੰਪਨੀਆਂ ਤੋਂ ਇਲਾਵਾ ਕੁਝ ਸਵੈ ਸੇਵੀ ਸੰਗਠਨ ਵੀ ਸੀ ਤੇ ਵਿਰੋਧੀ ਪਾਰਟੀਆਂ ਨੇ ਵੀ, ਉਹਨਾਂ ਨੇ ਵੀ ਇਸ ਐਪ ਦੇ ਹੁਕਮ ਦੇ ਵਿੱਚ ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਜਤਾ ਦਿੱਤਾ ਸੀ ਤੇ ਉਹ ਇਸ ਮਾਮਲੇ ਦੇ ਵਿੱਚ ਸਰਕਾਰ ਦੇ ਵਿਰੁੱਧ ਆਵਾਜ਼ ਚੁੱਕਣ ਲੱਗ ਪਏ ਸੀ। ਜਿਹੜੇ ਇਹ ਵਿਰੋਧ ਹੋਏ ਅਤੇ ਵਿਭਾਗੀ ਹੁਕਮ ਦੇ ਵਿੱਚ ਜਿਹੜੇ ਮੌਜੂਦ ਕਾਨੂੰਨੀ ਕਮਜ਼ੋਰੀਆਂ ਸੀ, ਉਹਨਾਂ ਨੂੰ ਦੇਖਦੇ ਹੋਏ ਸਰਕਾਰ ਨੇ ਆਖਰਕਾਰ ਇਹ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਇਹ ਜਿਹੜਾ ਕਦਮ ਸੀ sanchar saathi ਵਾਲਾ, ਇਹਨੂੰ ਪਿੱਛੇ ਖਿੱਚਣਾ ਹੀ ਉਹਨਾਂ ਨੇ ਠੀਕ ਸਮਝਿਆ ਸੀ। ਦੂਜੇ ਪਾਸੇ ਸਰਕਾਰੀ ਤਰਕ ਠੀਕ ਹੈ ਕਿ ਸਾਈਬਰ ਅਪਰਾਧ ਇਸ ਵੇਲੇ ਆਲਮੀ ਪੱਧਰ ਉੱਤੇ ਹੈ, ਬਹੁਤ ਵੱਡਾ ਮੁੱਦਾ ਬਣਿਆ ਹੋਇਆ। ਸਾਲ ਵੀਹ ਸੌ ਚੌਵੀ ਦੇ ਵਿੱਚ ਸਾਈਬਰ ਘਪਲਿਆਂ ਦੇ ਰਾਹੀਂ ਸਾਡੇ ਦੇਸ਼ ਦੇ ਨਾਗਰਿਕਾਂ ਨੇ ਬਾਈ ਹਜ਼ਾਰ ਅੱਠ ਸੌ ਪੰਤਾਲੀ ਕਰੋੜ ਰੁਪਏ ਗਵਾ ਲਏ ਸੀ। ਵੀਹ ਸੌ ਤੇਈ ਦੀ ਤੁਲਨਾ ਦੇ ਵਿੱਚ ਉਸ ਵਰੇ ਸਾਈਬਰ ਘਪਲਿਆਂ ਦੀ ਮਾਲੀਅਤ ਦੋ ਸੌ ਛੇ ਫੀਸਦੀ ਵੱਧ ਰਹੀ ਹੈ। ਬਹੁਤੇ ਅਪਰਾਧ ਸਮੇਂ ਸਿਰ ਰਿਪੋਰਟ ਨਾ ਹੋਣ ਕਰਕੇ ਜਿਹੜੇ ਤਫਤੀਸ਼ੀ ਤਕਾਜ਼ੇ ਸੀ ਉਹ ਖਰੇ ਨਹੀਂ ਉਤਰ ਸਕੇ ਜਾਂ ਕਹਿ ਲਈਏ ਕਿ ਉਹ ਨਿਪਟਾਰੇ ਨਹੀਂ ਹੋ ਸਕੇ ਪ੍ਰੋਪਰ। ਤਾਂ ਉਸੇ ਕਰਕੇ ਜਿਹੜੀਆਂ ਲੁੱਟੀਆਂ, ਮਾਫ ਕਰਨਾ, ਲੁੱਟੇ ਜਾ ਰਹੇ ਜਾਂ ਠੱਗੇ ਸੀਗੇ ਰਕਮਾਂ ਸੀਗੀਆਂ, ਉਹਨਾਂ ਦੀ ਪੂਰੀ ਵਾਪਸੀ ਵੀ ਸੰਭਵ ਨਹੀਂ ਹੋ ਸਕੀ। ਤਾਂ ਮਹਿਜ਼ ਇੱਕ ਵਰੇ ਦੇ ਦੌਰਾਨ ਸਾਈਬਰ ਠੱਗੀਆਂ, ਭਾਵ ਇੰਟਰਨੈਟ ਦੀਆਂ ਜਿਹੜੀਆਂ ਠੱਗੀਆਂ ਹੋਈਆਂ ਨੇ, ਉਹਦੀਆਂ ਛੱਤੀ ਲੱਖ ਤੋਂ ਵੱਧ ਸ਼ਿਕਾਇਤਾਂ ਦਰਜ ਹੋਈਆਂ। ਇਹ ਦਰਸਾਉਂਦਾ ਹੈ ਕਿ ਵਿੱਤੀ ਸੇਵਾਵਾਂ ਦਾ ਡਿਜੀਟਲ ਡਿਜੀਟਲੀਕਰਨ ਜਿਹੜਾ ਉਹ ਹਿਫਾਜ਼ਤੀ ਪੇਸ਼ਬੰਦੀਆਂ ਦੇ ਬਾਵਜੂਦ ਸਧਾਰਨ ਬੈਂਕ ਖਾਤਾਦਾਰਾਂ ਨੂੰ ਵੀ ਕਿੰਨਾ ਮਹਿੰਗਾ ਪੈ ਗਿਆ। Sanchar Saathi app ਜਿਹੜਾ ਉਹ ਦੂਰ ਸੰਚਾਰ ਵਿਭਾਗ ਦੇ ਵੱਲੋਂ ਵਿਕਸਿਤ ਕੀਤਾ ਗਿਆ, ਪਰ ਇਸ ਦੀ ਵਰਤੋਂ ਨੂੰ ਲਾਜ਼ਮੀ ਬਣਾਉਣ ਵਾਲੀ ਜਿਹੜੀ ਰਣਨੀਤੀ ਹੈ ਉਹਦੀ ਸਰਕਾਰ ਨੀਤੀ ਤੇ ਨੀਅਤ ਦੇ ਪ੍ਰਤੀ ਸ਼ੱਕ ਸ਼ੁਬੇ ਪੈਦਾ ਕਰਨ ਦੀ ਵਜ੍ਹਾ ਸਾਬਤ ਬਣ ਗਈ ਜਾਂ ਕਹਿ ਲਈਏ ਕਿ ਵਜ੍ਹਾ ਸਾਬਤ ਹੋ ਗਈ। ਦੂਰ ਸੰਚਾਰ ਵਿਭਾਗ ਦੇ ਹੁਕਮ ਦੀ ਜਿਹੜੀ ਸ਼ਬਦਾਵਲੀ ਚੋਂ ਸਰਕਾਰ ਵਿਰੋਧੀ ਧਿਰਾਂ ਨੂੰ ਭਾਰਤੀ ਨਾਗਰਿਕਾਂ ਦੀ ਜਿਹੜੀ ਲਗਾਤਾਰ ਜਾਸੂਸੀ ਕੀਤੇ ਜਾਣ ਦੀ ਗੰਧ ਆਉਂਦੀ ਮਹਿਸੂਸ ਹੋ ਗਈ ਸੀ। ਐਸੇ ਕਾਰਨ ਸੰਚਾਰ ਮੰਤਰੀ ਜੋਤਿਰਾਦਿੱਤਿਆ ਨੂੰ ਜਿਹੜਾ ਉਹ ਬੁੱਧਵਾਰ ਨੂੰ ਇਹ ਸਪਸ਼ਟੀਕਰਨ ਦੇਣ ਵਾਸਤੇ ਮਜਬੂਰ ਹੋਣਾ ਪਿਆ। ਭਾਵੇਂ ਇਸ ਐਪ ਰਾਹੀਂ ਫੋਨ ਧਾਰਕ ਦੀ ਜਾਸੂਸੀ ਨਹੀਂ ਹੋ ਸਕਦੀ, ਪਰ ਫਿਰ ਵੀ ਉਹ ਜਦੋਂ ਚਾਹੇ sanchar saathi ਨੂੰ ਆਪਣੇ ਫੋਨ ਵਿੱਚੋਂ ਹਟਾ ਸਕਦਾ ਹੈ, ਜਦ ਕਿ ਜੇਕਰ ਕੰਪਨੀਆਂ ਇਸ ਨੂੰ ਉਹ ਫੋਨ ਦੇ ਵਿੱਚ ਲਾਂਚ ਕਰ ਦਿੰਦੀਆਂ ਤਾਂ ਫਿਰ ਇਸ ਨੂੰ ਹਟਾਇਆ ਜਾਣਾ ਮੁਸ਼ਕਲ ਹੁੰਦਾ। ਪਰ ਇਸ ਨੂੰ ਜਿਹੜਾ ਉਹ ਥੋੜ੍ਹਾ ਜਿਹਾ ਢਿੱਲੇਪਣ ਦੇ ਵਿੱਚ ਵਰਤ ਲਿਆ ਗਿਆ ਜਾਂ ਕਹਿ ਲਈਏ ਕਿ ਇਸ ਨੂੰ ਇਸ ਤਰੀਕੇ ਨਾਲ ਕਰਤਾ ਕਿ ਇੰਸਟਾਲ ਕਰੋ ਤੇ ਉਸ ਨੂੰ ਤੁਸੀਂ ਹਟਾ ਵੀ ਸਕਦੇ ਹੋ। ਪਰ ਸੱਚ ਇਹ ਹੈ ਕਿ ਭਾਵੇਂ ਹੁਣ ਵੱਖ-ਵੱਖ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ, ਪਰ ਇਹ ਮੰਨਣਾ ਪਏਗਾ ਕਿ ਸੈੱਲ ਫੋਨ ਉੱਤੇ ਨਿਰਭਰ ਹੋ ਕੇ ਅਸੀਂ ਪਹਿਲਾਂ ਹੀ ਆਪਣੀ ਜਿਹੜੀ ਨਿੱਜਤਾ ਉਹਦਾ ਵੱਡਾ ਹਿੱਸਾ ਗਵਾ ਚੁੱਕੇ ਹਾਂ। ਫੋਨ ਬੰਦ ਹੋਵੇ ਜਾਂ ਵਰਤਿਆ ਵੀ ਨਾ ਜਾ ਰਿਹਾ ਹੋਵੇ, ਫਿਰ ਵੀ ਸਰਕਾਰਾਂ ਜਾਂ ਹੈਕਰ ਇਹ ਪਤਾ ਕਰ ਸਕਦੇ ਨੇ ਕਿ ਅਸੀਂ ਕਿੱਥੇ ਹਾਂ, ਕੀ ਕਰ ਰਹੇ ਹਾਂ, ਅਸੀਂ ਕਦੋਂ ਕਿੱਥੇ ਗਏ ਸੀ ਤੇ ਕਿਹਨਾਂ ਦੇ ਨਾਲ ਮਿਲੇ ਸੀ, ਇਹ ਜਿਹੜੀ ਨਿੱਜਤਾ ਦੀ ਹੈ, ਇਹ ਘਾਟ ਜਿਹੜੀ ਹੈ ਅਦਾਲਤਾਂ ਦੁਆਰਾ ਵੀ ਮੰਨੀ ਜਾਂਦੀ ਹੈ, ਪਰ ਚਿੰਤਾ ਇਸ ਗੱਲ ਦੀ ਹੈ ਕਿ ਸਰਕਾਰੀ ਐਪ ਤੋਂ ਵੀ ਅੱਗੇ ਜਾ ਸਕਦੇ ਨੇ ਇਹ ਲੋਕ ਤੇ ਜਿਸ ਨਾਲ ਸਾਡੀ ਨਿੱਜਤਾ ਦੇ ਬੁਨਿਆਦੀ ਅਧਿਕਾਰ ਦੀ ਇੱਕ ਹੋਰ ਵੱਡੀ ਉਲੰਘਣਾ ਹੋ ਸਕਦੀ ਹੈ। ਇਹ ਚੰਗੀ ਗੱਲ ਹੈ ਕਿ ਸਰਕਾਰ ਨੇ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਪੈਦਾ ਹੋਇਆ, ਸ਼ੱਕ ਪੈਦਾ ਹੋਇਆ, ਉਹਨੂੰ ਸਮਝ ਲਿਆ ਤੇ ਬਿਨਾਂ ਜ਼ਿੱਦ ਕੀਤੇ ਆਪਣਾ ਹੁਕਮ ਵਾਪਸ ਲੈ ਲਿਆ। ਇਹ ਦੱਸਦਾ ਹੈ ਕਿ ਸਰਕਾਰ ਸਮੇਂ ਦੀ ਹਵਾ ਦਾ ਰੁੱਖ ਪਛਾਣ ਰਹੀ ਹੈ ਤੇ ਮੋਦੀ ਸਰਕਾਰ ਦੇ ਲਈ ਇਸ ਤਰ੍ਹਾਂ ਦੀ ਸੋਚ ਤੇ ਲਚਕ ਹੋਣੀ ਵੀ ਬਹੁਤ ਜ਼ਰੂਰੀ ਹੈ। ਜੇਕਰ ਅਜਿਹਾ ਨਹੀਂ ਹੋਏਗਾ ਤਾਂ ਫਿਰ ਭਾਜਪਾ ਲੋਕਾਂ ਦੇ ਨਿਸ਼ਾਨੇ ਉੱਤੇ ਤੇ ਖਾਸ ਕਰਕੇ ਜਿਹੜੀਆਂ ਕੁਝ ਜਿਹੜੀਆਂ ਚੋਣਾਂ ਨੇ ਵੀਹ ਸੌ ਸਤਾਈ ਦੀਆਂ, ਜਦੋਂ ਉਹ ਉਹਨਾਂ ਸੂਬਿਆਂ 'ਚ ਆਉਣਗੀਆਂ ਤਾਂ ਉੱਥੇ ਫਿਰ ਇਹਨਾਂ ਚੀਜ਼ਾਂ ਦਾ ਭਾਜਪਾ ਨੂੰ ਜਵਾਬ ਦੇਣਾ ਪਏਗਾ ਜਾਂ ਫਿਰ ਲੋਕ ਉਸ ਚੀਜ਼ ਦਾ ਜਵਾਬ ਜ਼ਰੂਰ ਦੇਣਗੇ।